ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਵੋਟਾਂ ਹੋਈਆਂ ਖਤਮ, ਮੰਤਰੀ ਚੱਲ ਗਏ ਪਹਾੜਾਂ ਨੂੰ, ਵਰਕਰ ਜਾਣਗੇ ਹੁਣ ਦਿਹਾੜੀ ਕਰਨ। ਲਓ ਜੀ, ਹੁਣ ਨਹੀਂ ਕੁਛ ਵੀ ਮਿਲਣਾ। ਕੋਈ ਜਿੱਤੇ ਕੋਈ ਹਾਰੇ, ਸਭ ਕਿਸਮਤ ਦੇ ਖੇਲ ਨੇ। ਪਰ ਚਲੋ, ਜੋ ਹੋਣਾ ਸੀ ਉਹ ਹੋ ਗਿਆ। ਹੁਣ ਕਿਸਮਤ ਚੰਦਰੀ ਬੰਦ ਪਈ ਹੈ ਵਿੱਚ ਮਸ਼ੀਨਾਂ ਦੇ। ਚਲੋ ਜੀ, ਆਪਾਂ ਵੀ ਚੱਲੇ ਹਾਂ ਹੁਣ ਦਿਹਾੜੀ ਲਾਉਣ ਬਾਈ ਪੰਮੇ ਡੂਮੇਵਾਲ ਸਾਹਿਬ ਨਾਲ। ਅਸੀਂ ਤਾਂ ਉਹੀ ਕਮਾਉਣਾ ਅਤੇ ਉਹੀ ਖਾਣਾ, ਲੀਡਰਾਂ ਦੇ ਤਾਂ ਲਾਰੇ ਹੀ ਮਾਰ ਲੈਂਦੇ ਆ। ਚਲੋ ਜੀ, ਕੋਈ ਗੱਲ ਨਹੀਂ। ਅਤੇ ਇੱਕ ਬਾਈ ਸਾਨੂੰ ਟੱਕਰਿਆ ਸੀਗਾ ਅੰਮ੍ਰਿਤਸਰ ਦੇ ਵਿੱਚ, ਅਤੇ ਉਹਦੀਆਂ ਵੀ ਗੱਲਾਂ ਤੁਸੀਂ ਸੁਣਨੀਆਂ ਜ਼ਰੂਰ ਆ। ਅਤੇ ਆਪਾਂ ਲਓ ਜੀ ਇੱਥੋਂ ਬੰਗਿਆਂ ਤੋਂ ਤੁਰ ਪਏ ਆ ਜੀ, ਅਤੇ ਰਾਹ ਦੇ ਵਿੱਚ ਜਾਂਦੇ ਕੀਰਤਪੁਰ ਸਾਹਿਬ ਆਪਾਂ ਨੂੰ ਲੱਗ ਗਈ ਪਿਆਸ, ਅਤੇ ਠੰਡੀ ਸ਼ਰਦਾਈ ਸੀਗੀ ਬੰਦਿਆਂ ਦੇ ਕੋਲ। ਨਿਹੰਗ ਸਿੰਘ ਭਰਾ ਆਪਣਾ ਬੈਠਾ ਸੀਗਾ, ਬਹੁਤ ਘੈਂਟ ਸ਼ਰਦਾਈ ਬਣਾਈ ਬਾਬਾ ਜੀ ਨੇ, ਦੁੱਧ ਪਾ ਕੇ, ਸ਼ੱਕਰ ਵਿੱਚ ਬਦਾਮ, ਖਸਖਸ, ਸੌਂਫ, ਹਰੀ ਇਲਾਇਚੀ, ਸਾਰਾ ਕੁਛ ਹੁੰਦਾ ਇਹਦੇ ਵਿੱਚ। ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਆਪਣੇ ਨਿਆਣਿਆਂ ਨੂੰ ਸ਼ਰਦਾਈ ਜ਼ਰੂਰ ਪਿਲਾਇਆ ਕਰੋ। ਗਰਮੀਆਂ ਦੇ ਟਾਈਮ ਜਿਹੜੇ ਠੰਡੇ ਨੂੰ ਇਹਨੂੰ ਥੋੜ੍ਹਾ ਜਿਹਾ ਪਰਹੇਜ਼ ਕੀਤਾ ਜਾਵੇ। ਅਤੇ ਫਿਰ ਆਪਾਂ ਸ਼ਰਦਾਈ ਛਕ ਕੇ ਦੋ ਦੋ ਗਲਾਸ ਛਕ ਲਏ। ਪੰਜਾਹ ਰੁਪਏ ਦਾ ਗਲਾਸ ਹੈ, ਪਰ ਸਵਾਦ ਪੂਰਾ ਹੁੰਦਾ। ਅਤੇ ਆਪਾਂ ਪਹੁੰਚਣਾ ਸੀਗਾ ਸ਼੍ਰੀ ਅੰਮ੍ਰਿਤਸਰ ਸਾਹਿਬ ਰਾਮ ਤੀਰਥ ਰੋਡ ਦੇ ਉੱਤੇ ਪਿੰਡ ਚੋਗਾਵਾਂ।
ਵਿਸ਼ਵਾਸ ਦੁਨੀਆ ਤੇ ਕਿਹੜਾ ਵਾ ਭੈਣ ਦੇ ਯਾਰ।
ਅਤੇ ਜਦੋਂ ਆਪਾਂ ਪਹੁੰਚੇ ਜੀ ਉੱਥੇ, ਤਾਂ ਉੱਥੇ ਦੇ ਪ੍ਰਬੰਧਕਾਂ ਦਾ ਸਾਨੂੰ ਫੋਨ ਆ
ਤੁਸੀਂ ਵੀਡੀਓ ਬਣਾਉਣ ਲੱਗ ਪਿਆ ਕਰੋ।
ਦੇਖੀਆਂ ਚੌਕ ਕਮਾਈਆਂ ਹੈ ਅੱਧਾ ਚੌਕ ਕਮਾਦਾ।
ਗਿਆ ਕਿ ਭਾਈ ਸਾਹਿਬ ਲੰਗਰ ਜਿਹੜਾ ਸਾਡੇ ਘਰ ਛਕਣਾ ਤੁਸੀਂ। ਅਤੇ ਜਦੋਂ ਆਪਾਂ ਪਿੰਡ ਚੋਗਾਵਾਂ ਪਹੁੰਚੇ ਤਾਂ ਛਬੀਲ ਚੱਲ ਰਹੀ ਸੀ।
ਕੋਹਲੀ ਆ ਪਿੰਡ ਕੋਹਲੀ।
ਪਹਿਲਾਂ ਛਬੀਲ 'ਤੇ ਦੋ ਦੋ ਗਲਾਸ ਪਾਣੀ ਦੇ ਪੀਤੇ, ਅਤੇ ਫਿਰ ਆਪਾਂ ਪ੍ਰਬੰਧਕਾਂ ਦੇ ਘਰ ਪਹੁੰਚ ਗਏ। ਅਤੇ ਬਾਬਾ ਜੀ ਸੀਗੇ, ਬਹੁਤ ਸਿਆਣੇ ਬਜ਼ੁਰਗ ਸੀਗੇ, ਉਹਨਾਂ ਨੇ ਪ੍ਰਸ਼ਾਦਾ ਤਿਆਰ ਕੀਤਾ ਸੀਗਾ,
ਦੱਸ ਬਾਬਾ ਜੀ।
ਮਟਰ ਪਨੀਰ ਅਤੇ ਨਾਲ ਟੀਂਡਿਆਂ ਦੀ ਸਬਜ਼ੀ, ਨਾਲ ਚੌਲ।
ਖੋਖਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ।
ਆਹ ਬਾਈ ਦੀਆਂ ਗੱਲਾਂ ਸੁਣੋ ਜੀ, ਇਹਨੂੰ
ਹਾਂ।
ਲਓ ਜੀ, ਬੰਦਿਆਂ ਦੇ ਨਾਂ ਸੁਣ ਲਓ।
ਡੇਢ ਪੰਦਰਾਂ ਸੌ ਨੰਬਰ ਮੂੰਹ ਜ਼ਬਾਨੀ ਚੇਤੇ ਆ।
ਪੰਡਤ ਰਾਜੂ, ਦੌਲਾ, ਸੰਨੀ, ਕਾਕਾ, ਪੰਮ, ਰਾਜੂ, ਬਿੱਲਾ, ਬੋਰੀਆਂ ਵਾਲਾ, ਕਰਕੇਸ਼, ਕਰਤਾਰ, ਚੋਪੜਾ, ਬੱਬੂ, ਬੰਟੀ, ਦੀਪੂ, ਭੇਜਾ, ਅਨਵਰ, ਸੱਤਾ, ਨੂਪਾ, ਰਾਣਾ, ਬਰਕਤ, ਮਕਬੂਲ, ਕਸ਼ਮੀਰ, ਤੋਤਾ, ਅਮਰਜੀਤ, ਮੰਗਲ, ਫੁੰਮਣ, ਸੰਧੂ, ਜੈਮਸ, ਮਹਿੰਦਰ, ਸੋਨੂ, ਘੁੜਕੇ ਵਾਲਾ, ਪ੍ਰਭ, ਲਾਡੀ, ਸਾਗਰ, ਬਾਬਾ ਪੱਗੀ ਬਗੀਚਾ, ਮਿੰਟੂ, ਲੱਖਾ, ਤਰਸੇਮ, ਗੁਰਜੀਤ, ਜੁਨਸ, ਲੱਖਾ, ਅਰਜਨ, ਸਤਨਾਮ, ਲਖਬੀਰਾ, ਬੱਬੀ, ਜਸਬੀਰ, ਹੀਰਾ, ਬਿੱਲਾ, ਮੰਗਾ, ਮੁਖਤਾਰ, ਭਿੰਦਾ, ਮੁਖਤਾਰ, ਵਜ਼ੀਰ, ਮੇਜਰ, ਬਿੰਦਰ, ਬਾਬਾ, ਸਰਦਾਰ, ਬਿੱਟੂ, ਗੋਲੂ, ਜੈਮਸ, ਕਾਲਾ, ਐਮਐਲਏ ਵੀਰ ਸਿੰਘ ਲੋਪੋਗੇ ਅਠਾਨਵੇਂ ਇੱਕ ਸੌ ਚਾਲੀ ਅਠੱਤੀ ਅੱਠ ਸੌ ਅੱਠ, ਸੁੱਖ ਸਰਕਾਰੀ ਅਠਾਨਵੇਂ ਇੱਕ ਸੌ ਚਾਲੀ ਪੰਜਾਹ ਇੱਕ ਸੌ ਇਕਹੱਤਰ, ਮਿਆਦੀਆਂ ਵਾਲਾ ਸਤਾਨਵੇਂ ਅੱਠ ਸੌ ਤੇਰਾਂ ਅਠਾਸੀ ਜ਼ੀਰੋ ਅਠਾਸੀ, ਰਾਣਾ ਵੀਰ ਸਿੰਘ ਦਾ ਮੁੰਡਾ ਲੋਪੋਗੇ ਅਠਾਨਵੇਂ ਇੱਕ ਸੌ ਇਕਵੰਜਾ ਗਿਆਰਾਂ ਜ਼ੀਰੋ ਗਿਆਰਾਂ, ਮਾਇਆਵਤੀ ਯੂਪੀ 'ਚ ਰਹਿੰਦੀ ਛਿਆਨਵੇਂ ਚਾਰ ਸੌ ਇਕਾਹਠ ਤੇ ਤੇਰਾਂ ਜ਼ੀਰੋ ਬਹੱਤਰ। ਲਓ ਜੀ, ਪਵਨ ਕੱਪੜੇ ਵਾਲਾ ਲੋਪੋਗੇ ਅਠਾਨਵੇਂ ਇੱਕ ਸੌ ਸੰਤਾਲੀ ਬਿਆਸੀ ਚਾਰ ਪੰਜਾਹ, ਹੀਰਾ ਇਨਵੇਟਰਾਂ ਵਾਲਾ ਲੋਪੋਗੇ ਅਠਾਨਵੇਂ ਪੰਜ ਸੌ ਛਪੰਜਾ ਚੁਤਾਲੀ ਇੱਕ ਸੌ ਤੇਤੀ, ਹਰਜੀਤ ਡੀਜੇ ਵਾਲਾ ਲੋਪੋਗੇ ਅਠਾਨਵੇਂ ਇੱਕ ਸੌ ਇਕਤਾਲੀ ਤੀਹ ਜ਼ੀਰੋ ਸਤਾਈ, ਜੱਸ ਕੱਪੜੇ ਵਾਲਾ ਲੋਪੋਗੇ ਅਠਾਨਵੇਂ ਸੱਤ ਸੌ ਚੌਵੀ ਅਠਤਾਲੀ ਤਿੰਨ ਸੌ ਤਿੰਨ, ਬਲਦੇਵ ਕੋਟਲਾ ਕਵਾੜੀਆ ਪਚਾਨਵੇਂ ਨੌ ਸੌ ਤੇਈ ਅੱਠ ਹਜ਼ਾਰ ਇੱਕ, ਦੀਪੂ ਗੌਂਸਾਵਾਲ ਅਠਾਨਵੇਂ ਇੱਕ ਸੌ ਉਨਾਹਠ ਉਨਾਹਠ ਤਿੰਨ ਸੌ ਦੋ, ਲੱਖਾ ਪਿੰਡ ਝੰਜੋਟੀ, ਬੰਦਾ ਪਤਲਾ ਤੇ ਜਨਾਨੀ ਮੋਟੀ, ਅਠਾਨਵੇਂ ਇੱਕ ਸੌ ਤਰਵੰਜਾ ਸਤਵੰਜਾ ਸੱਤ ਸੌ ਤੀਹ। ਦਿਲਬਾਗ ਪਿੰਡ ਕੱਕੜ, ਚਾਰ ਤਰਪਾਲਾਂ ਤਿੰਨ ਥੱਪੜ, ਨੜਿਨਵੇਂ ਇੱਕ ਸੌ ਸੰਤਾਲੀ ਪਚਾਨਵੇਂ ਪੰਜ ਸੌ ਚੌਂਹਠ। ਜੋਗਿੰਦਰ ਪਿੰਡ ਰਾਣੀ, ਬੰਦਾ ਚੰਗਾ ਤੇ ਜਨਾਨੀ ਕਾਣੀ, ਸਤਾਨਵੇਂ ਅੱਠ ਸੌ ਪੰਦਰਾਂ ਜ਼ੀਰੋ ਤਰਤਾਲੀ ਉਨਾਸੀ। ਰਾਜਾ ਡੱਗ ਤੂਤ ਤੇ ਅੱਧੇ ਜਿੰਨ ਤੇ ਅੱਧੇ ਭੂਤ, ਸਤਾਨਵੇਂ ਅੱਠ ਸੌ ਗਿਆਰਾਂ ਚੁਰਾਨਵੇਂ ਅੱਠ ਸਤਾਨਵੇਂ। ਲਾਲੀ ਪਿੰਡ ਖਵਾਲੀ, ਨਾ ਗਲਾਸ ਨਾ ਥਾਲੀ, ਅਠਾਨਵੇਂ ਪੰਜ ਸੌ ਅਠਵੰਜਾ ਚੌਂਹਠ ਅੱਠ ਬਤਾਲੀ। ਲਓ ਜੀ, ਮੋਬਾਈਲ ਨੰਬਰ ਥੋੜੇ ਦੱਸਤੇ ਜੋ ਆ, ਪਿੰਡਾਂ ਦੇ ਨਾਂ ਸੁਣ ਲਓ। ਅੰਮ੍ਰਿਤਸਰ, ਪੁਤਲੀਗੜ੍ਹ, ਮਾਲੀ, ਕਾਲੇ ਮੜ, ਗੰਸਰ, ਬੌਲੀ, ਰਾਮਤੀਰ, ਕੋਟਲਾ, ਖਿਆਲਾ, ਖਵਾਲੀ, ਚੋਗਾਵਾਂ, ਲੁੱਪ ਗਏ, ਪਨੀਨਗਰ, ਵੈਰਕੇ, ਭੀਲਵਾਲ, ਮੁੱਧ, ਚੂਚਕਵਾਲ, ਮੋਲੇਗੇ, ਭੱਗੂਪੁਰਾ, ਕੋਟਲੀ, ਭਿੰਡੀ, ਭਿੰਡੀਆਂ, ਯਸਰਾ, ਪੂੰਗੇ, ਤਲਵੰਡੀ, ਜਨਾਲਾ, ਕੁਕੜਾ, ਜੋਸਮਾਰ, ਧਾਰੀਆ, ਛੀਨੇ, ਬੱਗੇ, ਝੰਜੋਟੀ, ਰਾਸਾਈ, ਮੀਰਾਕੋਟ, ਰਾਣੀਆਂ, ਕੱਕੜ, ਮੰਜ, ਲੇਲੀਆਂ, ਹੈ ਤਪਰੇ, ਕਾਵਾਂ, ਲੁੱਪ ਕੇ, ਚੋਗਾਵਾਂ, ਖਵਾਲੀ, ਖਿਆਲਾ, ਕੋਟਲਾ, ਰਾਮਤੀਰ, ਬੌਲੀ, ਗੰਸਾਬਾਦ, ਕਾਲੇ ਮੜ, ਮਾਲੀ, ਪੁਤਲੀ ਘਰ ਤੇ ਅੰਮ੍ਰਿਤਸਰ। ਇੱਕ ਸ਼ੇਰ ਹੇਠ ਸੌ ਹੋਰ ਸੁਣ ਲਓ। ਪੁੱਤ ਨੇ ਬੰਬੀ ਤੇ ਟੀਕਾ ਲਾ ਲਿਆ, ਮਾਂ ਲੈਂਦੀ ਤਰਲੇ ਵੇ ਪੁੱਤ ਕੀ ਜੱਬ ਪਾ ਲਿਆ, ਤਾਈਓ ਸਾਡਾ ਪੰਜਾਬ ਨਹੀਂ ਉੱਠਦਾ, ਲੋਕਾਂ ਦੇ ਬੋਝਿਆਂ 'ਚ ਨਸ਼ਾ ਨਹੀਂ ਟੁੱਟਦਾ।
ਆਹ ਆਹ ਕੀ ਬਾਤ ਹੈ, ਤਾੜੀਆਂ ਵੀ ਤਾੜੀਆਂ ਬੰਦੇ ਲਈ, ਬਹੁਤ ਵਧੀਆ ਜੀ।
ਤੇ ਪਰੇ ਆ ਪਾ ਤੂੰ।
ਪਰੇ ਜਾ ਬਈ ਓ,
ਲਓ ਜੀ, ਕਰੋ ਜੀ ਓਕੇ।
ਕੀ ਬਾਤ ਹੈ, ਤਾੜੀਆਂ ਵੀ ਤਾੜੀਆਂ, ਸਾਰੇ ਬੰਦੇ ਨੇ ਤਾੜੀ ਮਾਰੋ, ਸ਼ਾਬਾਸ਼। ਹੋਰ ਕੀ?
ਲਿਓ।
ਹਾਂ,
ਲਓ ਜੀ, ਲਓ ਵੀਰ ਜੀ, ਹੋ ਗਏ ਬੰਦ।
ਬਾਈ ਦੀਆਂ ਗੱਲਾਂ ਸੁਣਨ ਤੋਂ ਬਾਅਦ ਨਾਲ ਦੀ ਨਾਲ ਪੰਮਾ ਡੂਮੇਵਾਲ ਸਾਹਿਬ ਦੀ ਐਂਟਰੀ।
बहुत खुशकिस्मत हो तुम तारा सिंह, जो अल्लाह ताला तुम्हें अपनी पनाह पे बुलाया है और तुम्हें मुसलमान बनने का मौका फरमाया है। तो क्या सोच रहे हो, तुम्हें इस्लाम कबूल है?
आदमी का सबसे बड़ा मजहब है अपने बीवी और बच्चों की हिफाजत करना।
क्या तुम्हें इस्लाम कबूल है?
काशी काबा एक है, एक है राम रहीम।
क्या तुम्हें इस्लाम कबूल है या नहीं? कबूल है या नहीं? कबूल है नहीं? कबूल है, कबूल है, कबूल है। भाई माशाअल्लाह, सुभान अल्लाह। आओ पाक मस्जिद में चलकर पूरे अतर ईमान के साथ दोनों को। एक मिनट काजी साहब, इससे पहले इसके कदम पाक मस्जिद में पड़े, सबसे पहले ये इतबार कर ले जाए कि ये पक्का मुसलमान बनने के काबिल भी है या नहीं। अगर तुम्हें इस्लाम कबूल है तो ठीक है, कहो इस्लाम जिंदाबाद। इस्लाम जिंदाबाद। अब बोलो पाकिस्तान जिंदाबाद। पाकिस्तान जिंदाबाद। अब बोलो हिंदुस्तान मुर्दाबाद। अशरफ अली, यह कैसी सियासी खेल खेल रहे हमारे साथ? आपका पाकिस्तान जिंदाबाद है, इसमें हमें कोई इतराज नहीं है। हमारा हिंदुस्तान जिंदाबाद था, जिंदाबाद है और जिंदाबाद रहेगा। हिंदुस्तान जिंदाबाद, हिंदुस्तान हिंदुस्तान जिंदाबाद, हिंदुस्तान जिंदाबाद। बकवास बंद कर। जब तक हिंदुस्तान मुर्दाबाद नहीं कहेगा तो कैसे यकीन होगा हमारे लोगों को कि तू पक्का मुसलमान है? इस मुल्क से ज्यादा मुसलमान हिंदुस्तान में है। उनके होठों दिलों की धड़कनें हमेशा यही कहती है हिंदुस्तान जिंदाबाद। तो क्या पक्के मुसलमान नहीं है? तकदीरें बंद कर। जब तक हिंदुस्तान मुर्दाबाद नहीं कहेगा तो सकीना को हासिल नहीं कर पाएगा। बस बहुत हो गया। अगर मैं अपने बीवी और बच्चों के लिए सिर झुका सकता हूं तो मैं सबके सिर काट भी सकता हूं। तुम लोगों को सांप सूंघ गया क्या? पकड़ो उस कमीने को, पकड़ो, मारो, मारो। मेहरबानी, शुक्रिया जी।
ਲਓ ਜੀ, ਜਿੱਦਾਂ ਸਟੇਜ ਹੋਈ ਖਤਮ ਤੇ ਆਪਾਂ ਗੱਡੀ ਚੱਕੀ ਤੇ ਆਪਾਂ ਤੁਰ ਪਏ ਪਿੰਡ ਨੂੰ। ਆਪਾਂ ਪਹੁੰਚਣਾ ਸੀ ਚਿੱਕੇ ਅੰਮ੍ਰਿਤਸਰ ਰਾਮ ਤੀਰਥ ਰੋਡ ਤੋਂ। ਆਪਾਂ ਗੱਡੀ ਤੋਰ ਲਈ ਤੇ ਡਰਾਈਵਰ ਸਾਹਿਬ ਚਲਾ ਰਹੇ ਸੀ ਗੱਡੀ ਤੇ ਬਾਅਦ ਚ ਕਹਿੰਦੇ ਭਾਈ ਮੈਨੂੰ ਆਉਂਦੀ ਨੀਂਦ, ਤੂੰ ਚਲਾ ਲੈ ਗੱਡੀ।
ਆਹੋ। ਆ ਦੇਖਿਆ ਮੈਂ ਰਿੰਕੂ ਭਾਈ ਦਾ ਪਾਟ ਗਿਆ ਤਾਂ ਤਾਂ।
ਮੈਂ ਚਲਾਈ ਹਵੇਲੀ ਤੋਂ ਅੱਗੇ ਗੱਡੀ, ਫਿਰ ਆਪਾਂ ਫੜ ਲਈ। ਲਓ ਜੀ, ਸਾਰੇ ਇੱਦਾਂ ਸੁੱਤੇ ਪਏ ਆ ਜਿੱਦਾਂ ਮਰੇ ਉਹ ਗਧੇ ਚੱਕ ਕੇ ਲਿਆਈ ਦੇ ਆ। ਚੱਕੋ ਜੀ, ਸਾਰੇ ਕਿੱਦਾਂ ਲੰਮੇ ਪਏ ਆ ਤੇ ਆਪਾਂ ਗੱਡੀ ਚਲਾ ਰਹੇ ਸੀਗੇ ਤੇ ਨਾਲ ਦੀ ਨਾਲ ਆਪਣੀ ਹੋ ਗਈ ਇੱਥੇ ਟੈਂ ਟੈਂ ਟੂੰ ਟੈਂ ਟੈਂ, ਚੱਕ ਦੇ ਕੰਮ ਨੂੰ। ਆਪਾਂ ਪਹੁੰਚ ਗਏ ਜੀ ਬੰਗਿਆਂ।
ਬੰਗਿਆਂ ਪਹੁੰਚ ਗਏ ਤੇ ਆਪਾਂ ਚੱਲ ਗਏ ਜੀ ਆਪਣੇ ਘਰ ਨੂੰ, ਮੋਟਰਸਾਈਕਲ ਚੱਕਿਆ ਤੇ ਚਲੋ ਜੀ ਸਾਰਿਆਂ ਨੂੰ ਬੁਲਾਈ ਸਤਿ ਸ੍ਰੀ ਅਕਾਲ ਤੇ ਆਪਾਂ ਪਹੁੰਚ ਗਏ ਆਪਣੇ ਘਰੇ। ਘਰੇ ਬੁਲਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਿ ਚੰਗਾ ਭਾਈ ਆਪਾਂ ਵੀ ਚੱਲੀਏ ਗਾਹਾਂ। ਰਾਜਾ ਸਾਹਿਬ ਚੱਲੇ ਜੀ ਆਪਾਂ ਵੀ। ਚਲੋ ਜੀ ਰਾਜਾ ਸਾਹਿਬ ਪਹੁੰਚ ਗਏ, ਰਾਜਾ ਸਾਹਿਬ ਦੇ ਕੀਤੇ ਦਰਸ਼ਨ ਦੀਦਾਰ, ਲੈ ਦੀਦਾਰ ਦੇ ਦਰਸ਼ਨ ਦੀਦਾਰ ਰਾਜਾ ਸਾਹਿਬ। ਤੇ ਨਾਲ ਹੀ ਨਾਲ ਛਕਿਆ ਲੰਗਰ, ਮੱਥਾ ਟੇਕਣ ਉਪਰੰਤ ਲੰਗਰ ਛਕ ਕੇ ਤੇ ਆਪਾਂ ਵੀ ਆਉਣਾ ਸੀ ਘਰ ਨੂੰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰੇ ਸਾਡੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। Thank you very much. ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। ਕੱਲ੍ਹ ਨੂੰ ਆਉਣਗੇ ਵੋਟਾਂ ਦੇ ਰਿਜ਼ਲਟ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।